ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ, ਭਾਵ ਕਿ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ। ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਕਿੰਨਾ ਜ਼ਰੂਰੀ ਆ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਸਮਝਾਉਂਦੇ ਆ। ਉਹ ਕਈ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ, ਗੁਰੂ ਸਾਖੀਆਂ ਸੁਣਾ ਕੇ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦਾ ਯਤਨ ਕਰਦੇ ਆ, ਕਿਉਂਕਿ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਬਰਕਤ ਦਾ ਪਤਾ ਹੈ ਕਿ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੀ ਛੇਤੀ ਦੂਰ ਹੁੰਦੇ ਆ। ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਨੇ ਆ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੰਨੇ ਆ ਨਾ, ਸਮਝੋ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਆ ਗਿਆ, ਉਸੇ ਦਿਨ ਤੋਂ ਹੀ ਆ ਗਿਆ। ਹਾਂ, ਉਹ ਗੱਲ ਵੱਖਰੀ ਆ ਵੀ ਸਾਨੂੰ ਦੇਰ ਦੇ ਨਾਲ ਪਤਾ ਲੱਗੇ, ਪਰ ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਆਪਾਂ 5 ਮਿੰਟ ਵੀ ਸੰਭਾਲ ਲਏ ਨਾ, ਆਪਾਂ ਉਹ 5 ਮਿੰਟ ਦੇ ਫਲ ਬਾਰੇ ਸੋਚ ਵੀ ਨਹੀਂ ਸਕਦੇ ਵੀ ਉਹ 5 ਮਿੰਟ ਉੱਠਿਆਂ ਦਾ, ਨਾਮ ਜਪੇ ਦਾ ਕਿੰਨਾ ਵੱਡਾ ਫਲ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਪਾਉਂਦੇ ਆ। ਤਾਂ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਨੂੰ ਯਾਦ ਕਰਨਾ ਹੈ, ਕਿਉਂਕਿ ਅੰਮ੍ਰਿਤ ਵੇਲਾ ਉਹ ਮਾਲਕ ਦੀ ਸਿਫਤ ਸਲਾਹ ਦਾ ਵੇਲਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ 24 ਘੰਟੇ ਦਿੱਤੇ ਨੇ। 24 ਘੰਟਿਆਂ ਦੇ ਵਿੱਚੋਂ ਸਿਰਫ 2.5 ਘੰਟੇ ਉਹ ਪਰਮਪਿਤਾ ਪਰਮਾਤਮਾ ਦੇ ਨੇ, ਬਾਕੀ ਦੇ ਜਿਹੜੇ ਘੰਟੇ ਆ ਨਾ ਉਹ ਸਾਡੇ ਆ। ਉਹਨਾਂ ਦੇ ਵਿੱਚ ਆਪਾਂ ਜਿਵੇਂ ਮਰਜ਼ੀ ਖਾਈਏ, ਪੀਏ, ਸੋਈਏ, ਕਿਤੇ ਘੁੰਮੀਏ ਫਿਰੀਏ, ਆਪਣੇ ਦੁਨਿਆਵੀ ਕੰਮ ਧੰਦੇ ਕਰੀਏ, ਕੋਈ ਰੋਕ ਟੋਕ ਨਹੀਂ ਆ। ਪਰ ਸਵੇਰ ਦੇ ਜਿਹੜੇ 2.5 ਘੰਟੇ ਆ ਨਾ, ਇਹ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨ ਦੇ ਆ। ਅਤੇ ਜਿਹੜੇ ਭੈਣ ਭਰਾ ਇਹ 2.5 ਘੰਟੇ ਗੁਰੂ ਨਾਨਕ ਨੂੰ ਦੇ ਦਿੰਦੇ ਨੇ, ਫਿਰ ਉਹਨਾਂ ਦੀਆਂ ਫਿਕਰ ਚਿੰਤਾਵਾਂ ਸਭ ਗੁਰੂ ਨਾਨਕ ਪਾਤਸ਼ਾਹ ਲੈ ਲੈਂਦੇ ਨੇ। ਫਿਰ ਉਹਨਾਂ ਨੂੰ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ। ਮਹਾਂਪੁਰਖ ਜੀ ਕਹਿੰਦੇ ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਪ੍ਰਤੱਖ ਵਰਤਦੇ ਆ। ਤਾਂ ਜੇ ਆਪਾਂ ਵੀ ਚਾਹੁੰਦੇ ਆ ਵੀ ਸਾਡੇ ਉੱਤੇ ਵੀ ਇਹ ਕਿਰਪਾ ਹੋਵੇ, ਸਾਡੇ ਉੱਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੋਣ, ਸਾਡੇ ਵੀ ਹਰ ਇੱਕ ਕੰਮ ਦੇ ਵਿੱਚ ਆਪ ਵਰਤਣ, ਤਾਂ ਫਿਰ ਅੰਮ੍ਰਿਤ ਵੇਲੇ ਉੱਠੀਏ। ਤਾਂ ਜਿਹੜੇ ਵੀ ਭੈਣ ਭਰਾ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਨਹੀਂ ਉੱਠਿਆ ਜਾਂਦਾ, ਉਹ ਅੱਜ ਤੋਂ ਹੀ ਇਹ 4 ਕੰਮ ਜ਼ਰੂਰ ਕਰੋ, ਕਿਉਂਕਿ ਇਹ 4 ਕੰਮ ਕਰਨ ਦੇ ਨਾਲ ਸਾਡਾ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਂਦਾ ਹੈ। ਪਰ ਨਾਗਾ ਨਹੀਂ ਪਾਉਣਾ, ਹਰ ਰੋਜ਼ ਇਹ 4 ਕੰਮ ਕਰਨੇ ਆ। ਸਭ ਤੋਂ ਪਹਿਲਾਂ ਤਾਂ ਆਪਣੇ ਸੌਣ ਦਾ ਸਮਾਂ ਸੈੱਟ ਕਰਨਾ ਹੈ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਸੌਣ ਦਾ ਸਮਾਂ ਨਹੀਂ ਨਾ ਸੈੱਟ ਕਰਦੇ, ਓਨੀ ਦੇਰ ਤੱਕ ਆਪਣੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਵੇਗਾ।
ਤਾਂ ਰਾਤ ਨੂੰ ਜਲਦੀ ਸੌਣਾ ਹੈ, ਇੱਕੋ ਨਿਰਧਾਰਤ ਸਮੇਂ ਦੇ ਉੱਤੇ ਸੌਣਾ ਹੈ। ਹਾਂ, ਜਿਨ੍ਹਾਂ ਦੇ ਕੁਝ ਜ਼ਰੂਰੀ ਕੰਮ ਹੁੰਦੇ ਨੇ, ਜੋ ਦੇਰ ਰਾਤ ਤੱਕ ਆਪਣੇ ਜ਼ਰੂਰੀ ਕੰਮ ਕਰਦੇ ਨੇ, ਉਹਨਾਂ ਦੀ ਤਾਂ ਮਜਬੂਰੀ ਆ ਕਿ ਉਹਨਾਂ ਨੂੰ ਆਪਣੇ ਕੰਮਾਂ ਕਾਰਾਂ ਕਰਕੇ ਜਾਗਣਾ ਪੈਂਦਾ ਏ। ਪਰ ਜਿਹੜੇ ਬਿਨਾਂ ਵਜ੍ਹਾ ਤੋਂ ਹੀ ਆਪਣਾ ਇਹ ਕੀਮਤੀ ਸਮਾਂ ਗਵਾ ਰਹੇ ਨੇ, ਉਹਨਾਂ ਦੇ ਅੱਗੇ ਬੇਨਤੀ ਆ ਕਿ ਜੇਕਰ ਸਮੇਂ ਸਿਰ ਆਪਣੇ ਕੰਮਕਾਰ ਕਰਕੇ ਵਿਹਲੇ ਹੋ ਜਾਂਦੇ ਆ ਤਾਂ ਜਲਦੀ ਸੌਣ ਦੀ ਕੋਸ਼ਿਸ਼ ਕਰੀਏ। ਰਾਤ ਨੂੰ 9 ਤੋਂ 10 ਦੇ ਵਿੱਚ ਸਾਨੂੰ ਆਪਣੇ ਬਿਸਤਰ 'ਤੇ ਆ ਜਾਣਾ ਚਾਹੀਦਾ ਹੈ, ਸੌਂ ਜਾਣਾ ਚਾਹੀਦਾ ਹੈ। ਕਿਉਂਕਿ ਜੇ ਆਪਾਂ 9 ਤੋਂ 10 ਦੇ ਵਿੱਚ ਸੌਂ ਜਾਈਏ ਤਾਂ ਸਵੇਰੇ 3 ਤੋਂ 4 ਦੇ ਵਿੱਚ ਆਪਣੇ ਆਪ ਜਾਗ ਆ ਜਾਂਦੀ ਆ, ਸਾਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਕਿਉਂਕਿ 5-6 ਘੰਟੇ ਦੀ ਜਾਂ 6-7 ਘੰਟੇ ਦੀ ਨੀਂਦ ਸਾਡੇ ਲਈ ਬਹੁਤ ਆ। ਸਿਆਣੇ ਕਹਿੰਦੇ ਨੀਂਦ ਅਤੇ ਭੁੱਖ ਨੂੰ ਜਿੰਨਾ ਮਰਜ਼ੀ ਵਧਾ ਲਓ, ਇਹ ਵੱਧਦੀ ਜਾਵੇਗੀ, ਆਪਾਂ ਇਹਦੇ ਨਾਲ ਰੱਜ ਨਹੀਂ ਸਕਦੇ। ਪਰ ਸਾਨੂੰ ਪਤਾ ਹੈ ਨਾ ਕਿ ਸਾਨੂੰ ਕਿੰਨੀ ਕੁ ਨੀਂਦ ਚਾਹੀਦੀ ਆ, ਕਿੰਨਾ ਕੁ ਭੋਜਨ ਚਾਹੀਦਾ ਹੈ। ਕਿਉਂਕਿ ਜੇ ਲੋੜ ਤੋਂ ਵੱਧ ਖਾਵਾਂਗੇ, ਲੋੜ ਤੋਂ ਵੱਧ ਸੋਵਾਂਗੇ ਤਾਂ ਸਾਡਾ ਨੁਕਸਾਨ ਹੋਵੇਗਾ, ਸਾਡਾ ਸਰੀਰ ਆਲਸੀ ਬਣੇਗਾ, ਬਿਮਾਰ ਬਣੇਗਾ। ਨੀਂਦ ਵੀ ਓਨੀ ਲਓ ਜਿੰਨੀ ਸਾਨੂੰ ਚਾਹੀਦੀ ਆ ਅਤੇ ਭੋਜਨ ਵੀ ਓਨਾ ਹੀ ਖਾਓ ਜਿੰਨਾ ਸਾਡੇ ਸਰੀਰ ਦੇ ਲਈ ਲੋੜੀਂਦਾ ਹੈ। ਲੋੜ ਤੋਂ ਵੱਧ ਖਾ ਕੇ, ਲੋੜ ਤੋਂ ਵੱਧ ਸੌਂ ਕੇ ਬਿਮਾਰ ਹੋਵਾਂਗੇ। ਤਾਂ ਸਭ ਤੋਂ ਪਹਿਲਾਂ ਇਹ ਦੋ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ। ਇੱਕ ਤਾਂ ਜਲਦੀ ਸੌਣ ਦੀ ਆਦਤ ਪਾਉਣੀ ਆ, ਸਮਾਂ ਨਿਰਧਾਰਤ ਕਰਨਾ ਹੈ ਸੌਣ ਦਾ ਕਿ ਰਾਤ ਨੂੰ 9 ਤੋਂ 10 ਦੇ ਵਿੱਚ ਸੌਣਾ ਹੈ। ਦੂਸਰਾ, ਰਾਤ ਦਾ ਭੋਜਨ ਹਲਕਾ ਫੁਲਕਾ ਖਾਣਾ ਚਾਹੀਦਾ ਹੈ, ਘੱਟ ਖਾ ਕੇ ਸੌਣਾ ਚਾਹੀਦਾ ਹੈ। ਜਦੋਂ ਆਪਾਂ ਜ਼ਿਆਦਾ ਭੋਜਨ ਖਾਂਦੇ ਹਾਂ ਜਾਂ ਤੇਜ਼ ਮਸਾਲੇਦਾਰ ਖਾਂਦੇ ਹਾਂ, ਤਲਿਆ ਹੋਇਆ ਖਾਂਦੇ ਹਾਂ, ਤਾਂ ਉਹ ਭੋਜਨ ਨੂੰ ਪਚਾਉਣ ਦੇ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਸਾਡੇ ਅੰਦਰ ਜੋ ਵੀ ਊਰਜਾ, ਐਨਰਜੀ ਹੁੰਦੀ ਹੈ ਨਾ, ਉਸ ਭੋਜਨ ਨੂੰ ਪਚਾਉਣ ਦੇ ਵਿੱਚ ਹੀ ਖਤਮ ਹੋ ਜਾਂਦੀ ਆ। ਅਤੇ ਇਹ ਜਿਹੜਾ ਆਪਾਂ ਤੇਜ਼ ਮਸਾਲੇਦਾਰ ਭੋਜਨ ਛਕਦੇ ਹਾਂ, ਤਲਿਆ ਹੋਇਆ ਛਕਦੇ ਹਾਂ, ਇਹ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਨਹੀਂ ਆ, ਬਲਕਿ ਸਾਡੇ ਸਰੀਰ ਦੀ ਜੋ ਊਰਜਾ, ਐਨਰਜੀ, ਤਾਕਤ ਹੁੰਦੀ ਹੈ ਨਾ, ਉਹ ਵੀ ਨਸ਼ਟ ਕਰ ਦਿੰਦਾ ਹੈ। ਤਾਂ ਰਾਤ ਨੂੰ ਹਮੇਸ਼ਾ ਸਾਦਾ ਭੋਜਨ ਖਾਣਾ ਹੈ ਤਾਂ ਜੋ ਸਾਨੂੰ ਚੰਗੀ ਨੀਂਦ ਆਵੇ। ਥੋੜ੍ਹਾ ਜਿਹਾ ਘੱਟ ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਪ੍ਰਸ਼ਾਦਾ ਛਕ ਕੇ ਕਦੇ ਵੀ ਬੈੱਡ ਦੇ ਉੱਤੇ ਲੰਮੇ ਨਹੀਂ ਪੈਣਾ ਗਾ, ਕੁਝ ਦੇਰ ਤੁਰਨਾ ਫਿਰਨਾ ਹੈ, ਟਹਿਲਣਾ ਹੈ, 5-10 ਮਿੰਟ ਇਸ ਤਰ੍ਹਾਂ, ਫਿਰ ਆਪਣੇ ਬਿਸਤਰ 'ਤੇ ਆਉਣਾ। ਅਤੇ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਆਪਣੇ guru ਦੇ ਨਾਲ ਗੱਲਾਂ ਵੀ ਕਰਨੀਆਂ ਨੇ। ਸਾਡੀਆਂ ਪਰਮਪਿਤਾ ਪਰਮਾਤਮਾ ਦੇ ਨਾਲ ਕੀਤੀਆਂ ਗੱਲਾਂ ਹੀ ਸਾਡੀ ਅਰਦਾਸ ਆ। ਹੁਣ ਕਈ ਵਾਰ ਸਾਡੇ ਮਨ ਦੇ ਉੱਤੇ ਦਿਨ ਭਰ ਦੇ ਬਹੁਤ ਬੋਝ ਹੁੰਦੇ ਨੇ, ਬੜੀਆਂ ਚਿੰਤਾਵਾਂ ਹੁੰਦੀਆਂ ਨੇ, ਕਿਉਂਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਟੈਨਸ਼ਨਾਂ ਨੇ। ਤਾਂ ਕਈ ਵਾਰ ਆਪਾਂ ਉਹਨਾਂ ਟੈਨਸ਼ਨਾਂ ਬਾਰੇ, ਕੰਮ ਧੰਦਿਆਂ ਦੀਆਂ ਚਿੰਤਾਵਾਂ ਨੂੰ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਤਾਂ ਫਿਰ ਉਹੀ ਚਿੰਤਾ, ਉਹ ਟੈਨਸ਼ਨ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਆ। ਉਹਨਾਂ ਚਿੰਤਾਵਾਂ, ਟੈਨਸ਼ਨਾਂ ਦਾ ਪ੍ਰਭਾਵ ਅਗਲੇ ਦਿਨ 'ਤੇ ਵੀ ਪੈਂਦਾ ਹੈ। ਤਾਂ ਜਿਹੜਾ ਰਾਤ ਦਾ ਵੇਲਾ ਹੈ ਨਾ, ਇਹਨੂੰ ਆਪਾਂ ਸੰਭਾਲਣਾ ਹੈ। ਮਹਾਂਪੁਰਖ ਜੀ ਕਹਿੰਦੇ ਰਾਤ ਦਾ ਵੇਲਾ ਉਹ ਫੁੱਲ ਆ ਜਿਹਨੂੰ ਸਵੇਰੇ ਉੱਠ ਕੇ ਫਲ ਲੱਗਦਾ ਹੈ। ਤਾਂ ਰਾਤ ਦਾ ਵੇਲਾ ਸੰਭਾਲਣਾ ਹੈ। ਰਾਤ ਨੂੰ ਮਨ ਦੇ ਉੱਤੇ ਕੋਈ ਬੋਝ, ਕੋਈ ਚਿੰਤਾ ਨਹੀਂ ਹੋਣੀ ਚਾਹੀਦੀ। ਪਰ ਇਹ ਇੰਨਾ ਆਸਾਨ ਨਹੀਂ ਹੈ ਜਿੰਨੀ ਆਸਾਨੀ ਦੇ ਨਾਲ ਮੈਂ ਕਹਿ ਦਿੱਤਾ ਵੀ ਰਾਤ ਨੂੰ ਬੋਝ ਚਿੰਤਾਵਾਂ ਲੈ ਕੇ ਨਹੀਂ ਸੌਣਾ, ਕਿਉਂਕਿ ਸਾਡੀ ਜ਼ਿੰਦਗੀ ਦੀਆਂ ਬਹੁਤ ਵੱਡੀਆਂ ਟੈਨਸ਼ਨਾਂ ਨੇ ਜਿਨ੍ਹਾਂ ਕਰਕੇ ਰਾਤ ਰਾਤ ਭਰ ਨੀਂਦ ਨਹੀਂ ਆਉਂਦੀ। ਪਰ ਇਹ ਆਦਤ ਤੋਂ ਆਪਾਂ ਖਹਿੜਾ ਛਡਾਉਣਾ ਹੈ, ਕਿਉਂਕਿ ਇਹ ਆਦਤ ਸਾਡੀਆਂ ਚਿੰਤਾਵਾਂ ਨੂੰ ਹੋਰ ਵਧਾ ਰਹੀ ਆ, ਸਾਨੂੰ ਬਿਮਾਰ ਬਣਾ ਰਹੀ ਆ। ਇਹ ਜਿੰਨਾ ਆਸਾਨੀ ਦੇ ਨਾਲ ਮੈਂ ਕਿਹਾ ਹੈ ਨਾ, ਇਹਨੂੰ ਇੰਨਾ ਹੀ ਆਸਾਨ ਆਪਾਂ ਬਣਾਉਣਾ ਹੈ। ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਜਿੰਨਾ ਆਪਾਂ ਸੋਚਦੇ ਜਾਵਾਂਗੇ ਉਨੀਆਂ ਇਹ ਵੱਡੀਆਂ ਹੋਣਗੀਆਂ। ਇਹਨਾਂ ਦੇ ਹੱਲ ਬਾਰੇ ਗੱਲ ਕਰਾਂਗੇ ਤਾਂ ਇਹ ਛੋਟੀਆਂ ਹੋਣਗੀਆਂ। ਤਾਂ ਇਹਨਾਂ ਦਾ ਹੱਲ ਉਦੋਂ ਮਿਲਣਾ ਜਦੋਂ ਸਾਡਾ ਮਨ ਸ਼ਾਂਤ ਹੋਊਗਾ। ਪਰ ਜੇ ਮਨ ਦੇ ਵਿੱਚ ਵਾਰ-ਵਾਰ ਆਪਾਂ ਇਹਨਾਂ ਬਾਰੇ ਗੱਲ ਕਰੀਏ, ਫਿਰ ਨਾ ਤਾਂ ਮਨ ਸ਼ਾਂਤ ਹੋਵੇਗਾ ਅਤੇ ਨਾ ਹੀ ਅਸੀਂ ਇਹਨਾਂ ਦੇ ਹੱਲ ਬਾਰੇ ਗੱਲ ਕਰਾਂਗੇ। ਪਹਿਲਾਂ ਮਨ ਨੂੰ ਸ਼ਾਂਤ ਕਰਨਾ ਹੈ ਅਤੇ ਮਨ ਸ਼ਾਂਤ ਹੋਵੇਗਾ ਗੁਰੂ ਦੇ ਲੜ ਲੱਗ ਕੇ, ਗੁਰੂ ਚਰਨਾਂ ਦਾ ਧਿਆਨ ਧਰ ਕੇ। ਆਪਣੇ ਜੋ ਵੀ ਬੋਝ ਨੇ, ਚਿੰਤਾਵਾਂ ਨੇ, ਜੇ ਆਪਾਂ ਕਿਸੇ ਦੇ ਨਾਲ ਸਾਂਝੀਆਂ ਨਹੀਂ ਨਾ ਕਰ ਸਕਦੇ ਤਾਂ ਆਪਣੇ ਗੁਰੂ ਦੇ ਨਾਲ ਸਾਂਝੀਆਂ ਕਰਨੀਆਂ ਨੇ। ਅੱਖਾਂ ਬੰਦ ਕਰਕੇ ਇਕਾਂਤ ਜਗ੍ਹਾ 'ਤੇ ਬੈਠ ਜਾਣਾ ਜਿੱਥੇ ਕੋਈ ਟੀਵੀ, ਮੋਬਾਈਲ ਦਾ ਸ਼ੋਰ ਸ਼ਰਾਬਾ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਨਾ ਹਰ ਘਰ ਦਾ ਇਹੋ ਮਾਹੌਲ ਬਣਿਆ ਹੋਇਆ ਹੈ ਕਿ ਇੱਕ ਬੰਦਾ ਸਮੇਂ ਸਿਰ ਸੌਣਾ ਵੀ ਚਾਹੁੰਦਾ ਹੈ ਨਾ, ਦੂਜੇ ਜਿਹੜੇ ਚਾਰ ਜੀਅ ਨੇ ਉਹ ਨਹੀਂ ਸੌਣ ਦੇਣਗੇ। ਕੋਈ ਟੀਵੀ ਦੇਖ ਰਿਹਾ ਹੈ, ਕੋਈ ਮੋਬਾਈਲ ਚਲਾ ਰਿਹਾ ਹੈ, ਕੋਈ ਗੱਲਾਂ ਕਰ ਰਿਹਾ ਹੈ। ਕਈ ਵਾਰ ਤਾਂ ਸੁੱਤੇ ਬੰਦੇ ਨੂੰ ਵੀ ਉਠਾ ਕੇ ਪੁੱਛਣਗੇ ਵੀ ਤੂੰ ਸੌਂ ਗਿਆ ਹੈ, ਇੱਦਾਂ ਦਾ ਹਾਲ ਆ। ਤਾਂ ਜੇਕਰ ਆਪਾਂ ਜਲਦੀ ਸੌਣਾ ਚਾਹੁੰਦੇ ਹਾਂ, ਆਪਣੇ ਮਨ ਨੂੰ ਸ਼ਾਂਤ ਕਰਨਾ ਚਾਹੁੰਦੇ ਹਾਂ ਨਾ, ਇੱਦਾਂ ਦੇ ਸ਼ੋਰ ਸ਼ਰਾਬੇ ਤੋਂ ਜਰਾ ਹਟ ਜਾਈਏ। ਜੇ ਇੱਕ ਕਮਰੇ ਦੇ ਵਿੱਚ ਟੀਵੀ ਚੱਲ ਰਿਹਾ ਹੈ, ਮੋਬਾਈਲ ਚਲਾ ਰਹੇ ਹਾਂ ਨਾ, ਤਾਂ ਆਪਾਂ ਦੂਸਰੇ ਕਮਰੇ ਦੇ ਵਿੱਚ ਜਾ ਕੇ ਆਪਣੇ ਪਰਮ ਪਿਤਾ ਪਰਮਾਤਮਾ ਦੇ ਨਾਲ ਗੱਲਾਂ ਜ਼ਰੂਰ ਕਰਨੀਆਂ ਨੇ, ਕਿਉਂਕਿ ਜਿੰਨਾ ਹੀ ਆਪਾਂ ਆਪਣਾ ਕਨੈਕਸ਼ਨ ਆਪਣੇ ਪਰਮ ਪਿਤਾ ਪਰਮਾਤਮਾ ਦੇ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ ਨਾ, ਓਨਾ ਹੀ ਸਾਡਾ ਮਨ ਸ਼ਾਂਤ ਹੋਵੇਗਾ। ਮਨ ਜੁੜੇ ਚਾਹੇ ਨਾ ਜੁੜੇ, ਪਰ ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਰਹਿਣਾ ਹੈ। ਚਾਹੀਦਾ ਤਾਂ ਸਾਨੂੰ ਇਹ ਸਾਰੇ ਕੰਮ ਆਪਣੇ ਬਿਸਤਰ ਦੇ ਉੱਤੇ ਬੈਠਿਆਂ ਬੈਠਿਆਂ ਕਰਨੇ ਚਾਹੀਦੇ ਆ, ਵੀ ਉੱਥੇ ਹੀ ਬੈਠ ਕੇ ਆਪਾਂ ਮਹਾਰਾਜ ਦੇ ਨਾਲ ਗੱਲਾਂ ਕੀਤੀਆਂ, ਉੱਥੇ ਹੀ ਗੁਰੂ ਗੁਰੂ ਕਰਦੇ ਸੌਂ ਗਏ। ਪਰ ਜੇ ਸਾਨੂੰ ਲੱਗਦਾ ਏ ਕਿ ਸਾਡੇ ਉਸ ਕਮਰੇ ਦੇ ਵਿੱਚ ਸ਼ੋਰ ਸ਼ਰਾਬਾ ਏ, ਤਾਂ ਆਪਾਂ ਦੂਸਰੇ ਕਮਰੇ ਦੇ ਵਿੱਚ ਜਾ ਕੇ ਮਨ ਦੇ ਜੋ ਵੀ ਬੋਝ ਚਿੰਤਾਵਾਂ ਨੇ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਸਾਂਝੀਆਂ ਕਰਨੀਆਂ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ ਗੀ। ਪਰ ਜਦੋਂ ਆਪਾਂ ਬੋਲ ਬੋਲ ਕੇ ਦੱਸਦੇ ਆ ਨਾ, ਸਾਡਾ ਖੁਦ ਦਾ ਮਨ ਹਲਕਾ ਹੁੰਦਾ ਏ।
ਇੰਜ ਸਾਰੀਆਂ ਚਿੰਤਾਵਾਂ guru ਨਾਲ ਸਾਂਝੀਆਂ ਕਰ ਲੈਣੀਆਂ ਨੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਪਾਤਸ਼ਾਹ ਮੇਰੇ ਹੱਥ ਖੜੇ ਨੇ, ਮੈਨੂੰ ਇਹਨਾਂ ਚਿੰਤਾਵਾਂ, ਇਹਨਾਂ ਟੈਨਸ਼ਨਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਨਹੀਂ ਮਿਲਦਾ। ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਹੱਲ ਦੱਸੋ, ਮੈਨੂੰ ਇਹਨਾਂ ਚਿੰਤਾਵਾਂ ਬੋਝ ਤੋਂ ਬਚਾ ਲਓ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਆਪਣੀ ਅਰਜ਼ੀ ਲਾ ਲੈਣੀ ਆ ਅਤੇ ਆਪਣੇ guru ਤੋਂ ਮੰਗਣਾ ਹੈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ। ਰੋਜ਼ ਰਾਤ ਨੂੰ ਗੁਰਬਾਣੀ ਦਾ ਪਾਠ ਕਰਕੇ ਸੌਣਾ ਹੈ। ਖਾਸ ਕਰਕੇ ਜਿਨ੍ਹਾਂ ਨੂੰ ਰਾਤ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੈ ਜਾਂ ਕਈਆਂ ਨੂੰ ਦਬਾਅ ਪੈਂਦਾ ਹੈ ਨਾ, ਸੁੱਤੇ ਪਿਆਂ ਡਰ ਜਾਂਦੇ ਨੇ, ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੰਦੇ ਨੇ, ਉਹ ਤਾਂ ਜ਼ਰੂਰ ਹੀ ਰਾਤ ਨੂੰ ਸੌਣ ਤੋਂ ਪਹਿਲਾਂ kirtan sohila sahib ਜੀ ਦੀ ਬਾਣੀ ਪੜ੍ਹ ਕੇ ਸੋਵੋ। ਜੇਕਰ ਬਾਣੀ ਨਹੀਂ ਪੜ੍ਹ ਸਕਦੇ ਤਾਂ ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਪਾਈ, ਇਹ ਸ਼ਬਦ ਦਾ ਜਾਪ ਕਰਕੇ ਸੌਣਾ। ਜੇ ਪੂਰਾ ਸ਼ਬਦ ਨਹੀਂ ਜਾਪ ਕਰ ਸਕਦੇ, ਸਿਰਫ ਇੰਨੀਆਂ ਪੰਕਤੀਆਂ ਜਿੰਨੀਆਂ ਆਪਾਂ ਹੁਣੇ ਬੋਲੀਆਂ, ਇਹ ਦੋ ਪੰਕਤੀਆਂ ਹੀ ਬੋਲਦੇ ਬੋਲਦੇ ਸੌਂ ਜਾਈਏ। ਜਾਂ ਚੌਪਈ ਸਾਹਿਬ ਜੀ ਦੀ ਬਾਣੀ ਕੰਠ ਆ ਤਾਂ ਉਹ ਬੋਲਦੇ ਬੋਲਦੇ ਸੌਂ ਜਾਈਏ, ਜਾਂ ਮੂਲ ਮੰਤਰ ਜੀ ਦਾ ਜਾਪ। ਜੇ ਕੁਝ ਵੀ ਨਹੀਂ ਤੁਹਾਨੂੰ ਕੰਠ ਤਾਂ ਵਾਹਿਗੁਰੂ ਜੀ ਦਾ ਕਹਿ ਸਕਦੇ ਆ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਸਕਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਸਕਦੇ ਆ। ਬਸ guru guru ਕਰਦਿਆਂ ਸੌਣਾ ਹੈ, ਆਪਣਾ ਮਨ guru ਚਰਨਾਂ ਦੇ ਨਾਲ ਜੋੜ ਕੇ ਸੌਣਾ ਹੈ। guru guru ਕਰਦੇ ਸੋਵਾਂਗੇ ਤਾਂ ਸਵੇਰੇ guru guru ਕਰਦੇ ਹੀ ਉੱਠਾਂਗੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਅਤੇ ਸਵੇਰੇ ਉੱਠਦਿਆਂ ਸਾਰ ਕਦੇ ਵੀ ਇੱਕਦਮ ਆਪਣੇ ਬਿਸਤਰ ਤੋਂ ਨਹੀਂ ਉੱਠਣਾ ਚਾਹੀਦਾ। ਉੱਠੇ ਆ, ਆਰਾਮ ਦੇ ਨਾਲ ਬਿਸਤਰ ਤੇ ਚੌਂਕੜਾ ਮਾਰ ਕੇ ਬੈਠੀਏ, 5 ਵਾਰ, 50 ਵਾਰ, ਜੇ ਇਸ ਤੋਂ ਵੱਧ ਵਾਰ ਕਹਿ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਵਾਹਿਗੁਰੂ ਜੀ ਦਾ ਜਾਪ ਕਰੀਏ। ਫਿਰ ਮਾਲਕ ਦਾ ਸ਼ੁਕਰਾਨਾ ਕਰਕੇ ਬਿਸਤਰ ਤੋਂ ਪੈਰ ਥੱਲੇ ਲਾਉਣਾ ਹੈ, ਫਿਰ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਦਿਆਂ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਹੀ ਇਸ਼ਨਾਨ ਕਰੀਏ। ਭਾਵ ਕਿ ਆਪਣੇ ਮਨ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਵੀ guru ਦੇ ਨਾਲ ਜੋੜਨਾ, guru guru ਕਰਨਾ, ਸਵੇਰੇ ਉੱਠਦਿਆਂ ਸਾਰ ਵੀ। ਜੋ ਰਾਤ ਦਾ ਵੇਲਾ ਹੈ ਉਹਨੇ ਪ੍ਰਭਾਵ ਪਾਉਣਾ ਹੈ ਸਾਡੇ ਸਵੇਰ ਦੇ ਸਮੇਂ ਤੇ, ਅਤੇ ਜੋ ਸਾਡੇ ਦਿਨ ਦੀ ਸ਼ੁਰੂਆਤ ਆ ਉਸੇ ਦੇ ਮੁਤਾਬਕ ਸਾਡਾ ਪੂਰਾ ਦਿਨ ਬੀਤਣਾ ਹੈ। ਤਾਂ ਬਸ ਇਹ ਰਾਤ ਦਾ ਵੇਲਾ ਵੀ ਸੰਭਾਲਣਾ ਹੈ, ਸਵੇਰੇ ਉੱਠਦਿਆਂ ਸਾਰ ਦਾ ਸਮਾਂ। ਤਾਂ ਦੇਖਣਾ ਪੂਰਾ ਦਿਨ ਬੜਾ ਸੋਹਣੇ ਆਪਾਂ ਕੰਮਕਾਰ ਕਰ ਲਵਾਂਗੇ। ਤਾਂ ਰਾਤ ਨੂੰ ਦਿਨ ਭਰ ਦੀਆਂ ਜੋ ਵੀ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਵੀ ਜ਼ਰੂਰ ਮੰਗਣੀ ਆ, ਅਤੇ ਜੋ ਮਾਲਕ ਨੇ ਸਾਨੂੰ ਦਾਤਾਂ ਦਿੱਤੀਆਂ ਉਹਨਾਂ ਦੇ ਲਈ ਸ਼ੁਕਰਾਨਾ ਕਰਨਾ। ਇਹ ਕੁਝ ਕੁ ਆਦਤਾਂ ਆਪਾਂ ਪੱਕੀਆਂ ਕਰਨੀਆਂ ਨੇ। ਇਹ ਆਦਤਾਂ ਪੱਕੀਆਂ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਬਦਲਾਵ ਆਉਂਦਾ ਹੈ ਨਾ ਕਿ ਆਪਾਂ ਸੋਚ ਵੀ ਨਹੀਂ ਸਕਦੇ। ਇੱਕ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਈਏ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ।
ਇਹ ਤਿੰਨ ਚੀਜ਼ਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਵਾਂਗ ਕੰਮ ਕਰਦੀਆਂ। ਜਿਵੇਂ ਇਹ ਤਿੰਨ ਚੀਜ਼ਾਂ ਕਰਨ ਦੇ ਨਾਲ ਸੱਚਮੁੱਚ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦੇ ਨੇ। ਇਹ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਉਹ ਗੁਰਮੁਖ ਪਿਆਰੇ, ਉਹ ਕਮਾਈ ਵਾਲੇ ਸੰਤ ਮਹਾਂਪੁਰਖ ਇਹ ਪਿਆਰੀਆਂ ਗੱਲਾਂ ਸਮਝਾਉਂਦੇ ਨੇ ਜੋ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਇਹਨਾਂ ਗੱਲਾਂ ਨੂੰ, ਇਹਨਾਂ ਆਦਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੱਕੀਆਂ ਕਰਨਾ ਹੈ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।